ਵਿਦਿਆਰਥੀ ਹੁੰਦਿਆਂ ਵਿਦਿਆਰਥੀਆਂ ਦੇ ਹਿੱਤਾਂ ਦੀ ਗੱਲ ਕਰਦਾ ਸੀ। ਅੱਜ ਉਹ ਲੋਕਾਂ ਦੇ ਹਿੱਤਾਂ 'ਚ ਗਾਉਣ ਵਾਲੀ ਆਵਾਜ਼ ਗੁੰਮ ਹੋ ਗਈ ਹੈ ਤੇ ਮੈਂ kuldeep Jhaloor ਦੇ ਘਰ ਸੱਥਰ ਤੇ ਬੈਠਾ। ਕੁਲਦੀਪ ਦੇ ਮਾਤਾ ਪਿਤਾ, ਚਾਰ ਭੈਣਾਂ ਨੇ, ਪਿਓ ਸੀਰੀ ਰਲ ਰਿਹਾ ਹੈ ਤੇ kuldeep Jhaloor ਜ਼ਰੂਰ ਸੋਚਦਾ ਹੋਊਗਾ ਕਿ ਮੈਂ ਬਾਪੂ ਦਾ ਸੀਰ ਛਡਾਉਣਾ ਹੈ, ਕਿਉਂਕਿ ਕੁਲਦੀਪ ਇਸ ਘਰ ਦਾ ਉਹ ਚਿਰਾਗ ਸੀ ਜਿਸ ਨੇ ਇਸ ਘਰ ਦੀ ਗਰੀਬੀ ਦੂਰ ਕਰਨੀ ਸੀ। ਸੀਰੀ ਰਲੇ ਪਿਓ ਦਾ ਪੁੱਤ ਐਮਫਲ ਤੱਕ ਕਿਵੇਂ ਪਹੁੰਚਦਾ ਹੈ, PhD ਦਾ ਸੁਪਨਾ ਕਿਵੇਂ ਸਾਕਾਰ ਕਰਨ ਬਾਰੇ ਸੋਚਦਾ ਹੈ। ਇਹਨਾਂ ਘਰਾਂ ਚੋਂ ਨਿਕਲ ਕੇ ਯੂਨੀਵਰਸਿਟੀ ਦੇ ਪੜ੍ਹਾਈਆਂ ਕਰ ਲੈਣਾ ਸੌਖਾ ਕੰਮ ਨਹੀਂ ਹੁੰਦਾ।
ਪਰਿਵਾਰ 'ਚ ਚਾਰ ਕੁੜੀਆਂ ਨੇ ਜੀ, ਇੱਕ ਇਹੀ ਤੀ ਇਕੱਲਾ ਮੁੰਡਾ। ਇਹਦੀ ਮਾਂ ਨੇ ਗੋਹਾ ਡੇਗ ਡੇਗ ਕੇ ਅਸੀਂ ਨੇ ਇੱਥੇ ਤੱਕ ਪਹੁੰਚਾਇਆ।
ਨਹੀਂ ਨਹੀਂ, ਬਸ ਬਸ।
ਉਹ ਬਸ ਪੜ੍ਹਦਾ ਸੀਗਾ, ਗੀਤ ਗਾਉਂਦਾ ਸੀ। ਤਾਂ ਹੁਣ ਕੁਛ ਨਹੀਂ ਕਰਨ ਜੋਗਰੇ, ਘਰੇ ਬੈਠਣ ਜੋਗਰੀ ਹਾਂ ਵੈਸੇ।
ਹੂੰ।
ਘਰੇ ਘਰ ਦੋ ਰੋਟੀਆਂ ਮਿਲ ਜਾਣਗੀਆਂ, ਖਾ ਲਾਂਗੇ।
ਹੂੰ।
ਨਹੀਂ ਹੁਣ ਤੁਹਾਨੂੰ ਨੀਂਦ ਹੀ ਹੈ ਬਸ ਚਾਂਸ।
ਹੂੰ।
ਹੁਣ ਉਹਨੇ ਗੀਤ ਕੱਢਿਆ ਸੀਗਾ, ਗੀਤ ਕੱਢ ਕੇ ਹੁਣ ਕਹਿੰਦੇ ਵੀ ਵੀਡੀਓ ਪਾਉਣਗੇ।
ਹੂੰ।
ਫਿਰ ਉਹ ਕਰਨਾ ਹੈ ਜੀ ਵੀ ਦੁਬਾਰੇ ਹੁਣ ਇਹਨੂੰ ਵੱਡੀ ਸੀਟ ਮਿਲਣੀ ਤੀ, ਹੁਣ ਉਹ ਰੱਬ ਨੂੰ ਪਿਆਰਾ ਹੋ ਗਿਆ ਜੀ।
ਹੂੰ।
ਬਸ ਆਹ ਕੁਛ ਹੈ ਜੀ।
ਹੁਣ ਸਾਡੇ ਨਾ ਤਾਂ ਮੰਗਰਾ ਨਾ ਮੂਹਰੇ ਆ ਕੁਛ, ਹੁਣ ਅਸੀਂ ਕਿਹਦੇ ਵਾਸਤੇ ਕਮਾਵਾਂਗੇ?
ਹੂੰ।
ਤਾਂ ਜਿੰਨਾ ਕੁ ਕਰ ਲਿਆ ਕਰਾਂਗੇ, ਖਾ ਲਿਆ ਕਰਾਂਗੇ ਦੋਏ ਜੀ, ਕੁੜੀਆਂ ਆਪਦੇ ਘਰੇ ਵਗ ਜਾਣਗੀਆਂ।
ਹੂੰ।
ਟਾਈਮ ਕੱਢਣਾ ਬਹੁਤ ਮੁਸ਼ਕਲ ਹੋ ਗਿਆ।
ਕਹਿ ਕੇ ਹਟਿਆ ਉਹਨਾਂ ਨੂੰ ਹਨਾ ਵੀ ਮੈਂ ਡੈਡੀ ਹੋਰਾਂ ਨੂੰ ਸੀਰ ਚੋਂ ਹਟਾਉਣਾ ਗਾ, ਕਹਿੰਦਾ ਵੀ ਤੂੰ ਇੱਥੇ ਰਿਹਾ ਕਰ, ਕਹਿੰਦਾ ਆਪਾਂ ਏਸੀ ਲਵਾਉਂਦੇ ਹਾਂ। ਜਾਂਦੇ ਹੋਏ ਇੱਕ ਕੂਲਰ ਵੀ ਲੈ ਕੇ ਆਇਆ, ਕਹਿੰਦਾ ਵੀ ਚੱਲ ਏਸੀ ਉਸ ਤਾਂ ਕਾਹਨੂੰ ਕੀ ਚੀਜ਼ ਆ ਹਨਾ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। ਸੰਗਰੂਰ ਜ਼ਿਲ੍ਹੇ ਦੇ ਪਿੰਡ Jhaloor ਪਹੁੰਚੇ ਹਾਂ। Jhaloor ਪਿੰਡ ਦਾ kuldeep Jhaloor, ਜਿਸ ਨੂੰ ਤੁਸੀਂ ਕਿਸਾਨੀ ਹਿੱਤਾਂ ਦੇ ਅੰਦੋਲਨਾਂ ਵਿੱਚ, ਕਿਸਾਨੀ ਧਰਨਿਆਂ ਦੇ ਵਿੱਚ, ਮਜ਼ਦੂਰਾਂ ਦੀਆਂ ਰੈਲੀਆਂ ਦੇ ਵਿੱਚ ਕ੍ਰਾਂਤੀਕਾਰੀ ਗੀਤ ਸੁਣਦੇ ਸੁਣਿਆ। ਉਹ kuldeep Jhaloor ਜੋ ਹਮੇਸ਼ਾ ਲੋਕ ਹਿੱਤਾਂ ਦੀ ਗੱਲ ਕਰਦਾ ਸੀ, ਵਿਦਿਆਰਥੀ ਹੁੰਦਿਆਂ ਵਿਦਿਆਰਥੀਆਂ ਦੇ ਹਿੱਤਾਂ ਦੀ ਗੱਲ ਕਰਦਾ ਸੀ, ਅੱਜ ਉਹ ਲੋਕਾਂ ਦੇ ਹਿੱਤਾਂ 'ਚ ਗਾਉਣ ਵਾਲੀ ਆਵਾਜ਼ ਗੁੰਮ ਹੋ ਗਈ ਹੈ ਤੇ ਮੈਂ kuldeep Jhaloor ਦੇ ਘਰ ਸੱਥਰ ਤੇ ਬੈਠਾ। ਮੇਰੇ ਨਾਲ ਰਿਸ਼ਤੇ ਨਾਤੇ ਪਿੰਡ ਨਿਵਾਸੀ kuldeep ਦੇ ਮਾਤਾ ਪਿਤਾ, ਚਾਰ ਭੈਣਾਂ ਨੇ, ਪਿਓ ਸੀਰੀ ਰਲ ਰਿਹਾ ਹੈ ਤੇ kuldeep Jhaloor ਜ਼ਰੂਰ ਸੋਚਦਾ ਹੋਊਗਾ ਕਿ ਮੈਂ ਬਾਪੂ ਦਾ ਸੀਰ ਛਡਾਉਣਾ ਹੈ। ਮਾਤਾ ਤੋਂ ਪੁੱਛਦੇ ਹਾਂ ਕੀ ਹੋਇਆ, ਕੀ ਵਾਪਰਿਆ, ਬਾਪੂ ਨਾਲ ਗੱਲ ਕਰਦੇ ਹਾਂ। ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਇਸ ਵੀਡੀਓ ਨੂੰ ਘਰ ਘਰ ਤੱਕ ਪਹੁੰਚਾਇਓ, ਕਿਉਂਕਿ kuldeep ਇਸ ਘਰ ਦਾ ਉਹ ਚਿਰਾਗ ਸੀ ਜਿਸ ਨੇ ਇਸ ਘਰ ਦੀ ਗਰੀਬੀ ਦੂਰ ਕਰਨੀ ਸੀ। ਸੀਰੀ ਰਲੇ ਪਿਓ ਦਾ ਪੁੱਤ ਐਮਫਿਲ ਤੱਕ ਕਿਵੇਂ ਪਹੁੰਚਦਾ ਹੈ, PhD ਦਾ ਸੁਪਨਾ ਕਿਵੇਂ ਸਾਕਾਰ ਕਰਨ ਬਾਰੇ ਸੋਚਦਾ ਹੈ। ਇਹਨਾਂ ਘਰਾਂ ਚੋਂ ਨਿਕਲ ਕੇ ਯੂਨੀਵਰਸਿਟੀ ਦੇ ਪੜ੍ਹਾਈਆਂ ਕਰ ਲੈਣਾ ਸੌਖਾ ਕੰਮ ਨਹੀਂ ਹੁੰਦਾ। ਬਾਪੂ ਨਾਲ ਕਰਦੇ ਹਾਂ ਗੱਲਬਾਤ, ਇਹ ਸਭ ਕੁਝ ਵਾਪਰਿਆ ਕੀ ਹੈ, ਕੀ ਹੋਇਆ, ਤੇ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਹਰ ਉਹਨਾਂ ਲੋਕਾਂ ਦੀ ਬਾਂਹ ਫੜੀ ਹੈ। ਕੁਲਵਿੰਦਰ ਕੌਰ ਨੇ ਅੰਦੋਲਨ ਦੀ ਖਾਤਰ ਇੱਕ ਥੱਪੜ ਜੜਿਆ ਤੇ ਅਸੀਂ ਲੋਕ ਕੁਲਵਿੰਦਰ ਕੌਰ ਦੇ ਹੱਕ ਵਿੱਚ ਲੱਖਾਂ ਰੁਪਏ ਇਕੱਠੇ ਕਰ ਦਿੱਤੇ, ਪਰ kuldeep Jhaloor ਦੇ ਜ਼ਿੰਦਗੀ ਦੇ ਮਾਰਿਆ ਹੋਇਆ ਇਹ ਥੱਪੜ ਤੁਹਾਡੇ ਕੰਨਾਂ ਤੱਕ ਜ਼ਰੂਰ ਗੂੰਜਣਾ ਚਾਹੀਦਾ ਹੈ। ਬਾਪੂ ਜੀ, ਕੀ ਨਾਮ ਤੁਹਾਡਾ?
ਸਾਧਰਾਮ।
ਹਾਂਜੀ, ਜੀ।
ਸਾਧਰਾਮ।
ਕੀ ਕੰਮ ਕਾਰ ਕਰਦੇ ਹੋ?
ਨੌਕਰ ਰਲਦੇ ਤੇ ਜੀ। ਸੀਰੀ।
ਵਿੱਚ ਨਾ ਬੋਲੋ ਪਲੀਜ਼। ਕਿੰਨਾ ਚਿਰ ਹੋ ਗਿਆ ਤੁਹਾਨੂੰ ਸੀਰੀ ਰਲਦੇ ਨੂੰ?
ਸੀਰੀ ਰਲਦੇ ਨੂੰ ਤਾਂ ਜੀ ਹੋ ਗਏ ਹੋਣੇ 35-40 ਸਾਲ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਚਾਰ ਕੁੜੀਆਂ ਨੇ ਜੀ, ਇੱਕ ਇਹੀ ਤੀ ਇਕੱਲਾ ਮੁੰਡਾ। ਬਸ ਆਹੀ ਕੁਛ ਤੀ।
ਤੁਹਾਡੇ ਸੀਰੀ ਰਲਣ ਤੋਂ ਬਿਨਾਂ ਕੋਈ ਹੋਰ ਕੋਈ ਕਮਾਈ ਦਾ ਸਾਧਨ ਹੋਰ ਕੀ ਹੈ?
ਹੋਰ ਤਾਂ ਕੁਛ ਨਹੀਂ ਤੀ। ਇਹਦੀ ਮਾਂ ਨੇ ਗੋਹਾ ਡੇਗ ਡੇਗ ਕੇ ਅਸੀਂ ਨੇ ਇੱਥੇ ਤੱਕ ਪਹੁੰਚਾਇਆ।
ਨਹੀਂ, ਬਸ ਬਸ। ਹੋਇਆ ਕੀ ਸੀ kuldeep ਨੂੰ? ਬਸ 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 ਬਸ, ਗੱਲ ਕਰੋ, ਲੋਕਾਂ ਤੱਕ ਆਪਾਂ ਹਨਾ ਗੱਲ ਪਹੁੰਚਾਉਣੀ ਹੈ।
ਬਾਪੂ ਜੀ ਗੱਲ ਕਰੋ, ਹੋਇਆ ਕੀ ਸੀ kuldeep ਨੂੰ?
ਆਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਢਿੱਲਾ ਹੋ ਗਿਆ ਜੀ, 5-4 ਕੁ ਦਿਨ ਢਿੱਲਾ ਹੋਇਆ ਸਾਡੇ ਲਵੇ ਤਾਂ 5-4 ਕੁ ਦਿਨ ਹੋਇਆ ਜੀ, ਪਹਿਲਾਂ ਦਾ ਪਤਾ ਨਹੀਂ ਵੀ ਕਦੋਂ ਕਦਾ ਹੋਇਆ ਹੈ। ਤੇ ਡਾਕਟਰ ਤਾਂ ਕਹਿੰਦੇ ਤੇ ਵੀ ਮਹੀਨੇ 20 ਦਿਨਾਂ ਦਾ ਹੈ।
ਹੂੰ।
ਵੀ ਸਾਡੇ ਪਤਾ ਤਾਂ ਵੀ 4-5 ਕੁ ਦਿਨ ਹੋਏ।
ਸਮੱਸਿਆ ਕੀ ਆਈ ਸੀ kuldeep ਨੂੰ?
ਸਮੱਸਿਆ ਤਾਂ ਉਹਨੂੰ ਪਿਸ਼ਾਬ ਦਾ ਬੰਨ ਪੈ ਗਿਆ ਤੇ ਇੱਕ ਦਾ ਜੀ, ਦੋ ਦੋ ਹੀ ਬੰਨ ਪੈ ਗਏ ਤੇ।
ਇੱਥੇ ਘਰੇ ਸੀ?
ਆਹ ਉਰੀ ਤੀ, ਹਾਂ।
ਹਾਂ।
ਫਿਰ ਉਦੋਂ ਬਾਅਦ ਅਸੀਂ ਪਟਿਆਲੇ ਲੈ ਗਏ। ਪਟਿਆਲੇ ਤੋਂ ਬਾਅਦ ਉਹਨੇ ਪਟਿਆਲੇ ਵਾਲੇ ਨੇ ਜਦੋਂ ਜਵਾਬ ਦੇ ਦਿੱਤਾ, ਫਿਰ ਅਸੀਂ ਲੁਧਿਆਣੇ ਲੈ ਗਏ।
ਹਾਂ।
ਲੁਧਿਆਣੇ ਉੱਥੇ ਆਪਰੇਸ਼ਨ ਹੋ ਗਿਆ ਚੰਗਾ ਵਧੀਆ, ਉਹ ਨਸ ਪਟ ਗਈ ਜੀ ਲੈਟਰਿੰਗ ਵਾਲੀ।
ਹੂੰ।
ਬਸ ਉਹਦਾ ਜ਼ਹਿਰਵਾ ਹੋ ਗਿਆ।
ਉਸ ਤੋਂ ਪਹਿਲਾਂ ਕਦੇ kuldeep ਬਿਮਾਰ ਹੋਇਆ ਜਾਂ ਉਸ ਤੋਂ ਪਹਿਲਾਂ ਕਦੇ ਦਿੱਕਤ ਆਈ ਸੀ ਕੋਈ?
ਦਿੱਕਤ ਤਾਂ ਦੋ ਵਾਰੀ ਆ ਗਈ ਤੀ।
ਹੂੰ।
ਪਹਿਲਾਂ ਤਾਂ ਉਦੋਂ ਵੀ ਇਹੀ ਕੁਛ ਹੋ ਗਿਆ ਤੀ।
ਹੂੰ।
ਜਦੋਂ ਮੰਨ ਕੇ ਉਹ ਲੈਟਰਿੰਗ ਵਾਲੀ ਜਿਹੜੀ ਨਾਲੀ ਤੀ, ਉਹ ਚਿਪ ਗਈ ਤੀ।
ਹੂੰ। ਹੂੰ।
ਉਦੋਂ ਵੀ ਲੁਧਿਆਣੇ ਲੈ ਗਏ ਤੇ ਉੱਥੋਂ ਉਦੋਂ ਠੀਕ ਹੋ ਗਿਆ ਤੀ। ਫਿਰ ਉਦੋਂ ਬਾਅਦ ਫਿਰ ਪਤਾ ਨਹੀਂ ਕਾਹਦਾ ਆਪਰੇਸ਼ਨ ਕਰਾਇਆ, ਉਦੋਂ ਪਟਿਆਲੇ ਕਰਾਇਆ ਤੀ।
ਹੂੰ।
ਹਿਰਨੀਆਂ ਦਾ ਆਪਰੇਸ਼ਨ ਤਾਂ 3 ਵਾਰੀ ਹੋ ਗਿਆ ਜੀ ਉਹਦਾ, ਤੀਜੀ ਵਾਰ ਹੋ ਗਿਆ ਤੀ ਹੁਣ।
kuldeep ਦੀਆਂ ਭੈਣਾਂ ਸਾਰੀਆਂ ਵਿਆਹਤੀਆਂ ਜਾਂ ਕੋਈ ਕੁਆਰੀ ਵੀ ਰਹਿੰਦੀ?
ਨਾ, ਇੱਕ ਰਹਿੰਦੀ ਹੈ ਜੀ, ਇੱਕ ਰਹਿੰਦੀ ਹੈ।
ਉਹ ਕੀ ਕਰਦੀ ਹੈ?
ਉਹ ਨਾ, ਪੜ੍ਹਦੀ ਨਹੀਂ ਜੀ, ਪੰਜ ਕੁ ਪੜ੍ਹੀ ਹੋਈ ਹੈ ਤਾਂ ਬਸ।
ਪੜ੍ਹਦੀ ਹੈ ਜਾਂ ਕੀ ਕਰਦੀ ਹੈ? ਹੂੰ।
ਉਹ ਤਾਂ ਅਨਪੜ੍ਹ ਵਰਗੀ ਹੈ, ਪੰਜ ਤਾਂ ਕੰਨੀਆਂ ਕਿ ਨਹੀਂ।
ਹੂੰ। ਘਰ-ਬਾਰ ਜਿਹੜਾ ਅਸੀਂ ਦੇਖ ਰਹੇ ਹਾਂ, ਇਹੀ ਘਰ-ਬਾਰ ਹੈ ਜਾਂ ਕੋਈ ਹੋਰ ਜਗ੍ਹਾ ਜਾਂ ਘਰ-ਬਾਰ ਬਣਾਇਆ ਹੋਇਆ ਹੈ?
ਬਸ ਆਹੀ ਹੈ ਜੀ। ਨਾ, ਕੁਛ ਨਹੀਂ, ਹੋਰ ਕੁਛ ਨਹੀਂ ਹੈਗਾ, ਆਹੀ ਆਹੀ ਹੈ ਬਸ।
ਹੂੰ।
ਹੋਰ ਕੁਛ ਨਹੀਂ।
ਬੀਬੀ, ਕੀ ਨਾਮ ਤੁਹਾਡਾ?
ਜਸਵਿੰਦਰ ਕੌਰ।
ਕੀ ਹੋਇਆ ਸੀ kuldeep ਨਾਲ?
kuldeep ਨਾਲ ਜੀ ਦਰਦ ਉੱਠਿਆ ਤੀ।
ਹੂੰ।
ਦਰਦ ਉੱਠਿਆ ਤੜਕੇ 4 ਵਜੇ, ਕਹਿੰਦਾ ਬੀਬੀ ਮੈਨੂੰ ਵੀ ਪਾਣੀ ਕਰਕੇ ਦੇ ਦੇ ਨਿੰਬੂ। ਮੈਂ ਨਿੰਬੂ ਪਾਣੀ ਕਰਕੇ ਦਿੱਤਾ। ਉਦੋਂ ਬਾਅਦ ਮੈਂ ਕਹਿੰਦਾ ਬੀਬੀ ਜੀ ਮੈਂ ਠੀਕ ਨਹੀਂ ਹੈਗਾ। ਦੁਬਾਰੇ ਫਿਰ ਮੈਨੂੰ ਕੈਪਸੂਲ ਦੇ ਦਿੱਤੇ ਜੀ ਆਪਦੇ। ਫਿਰ ਦਿਨ ਚੜ੍ਹੇ ਜੀ, ਉਹ ਡਾਕਟਰ ਆ, ਉਹ ਤੋਂ ਬੋਤਲ ਲਵਾ ਲਈ। ਉਹਨੇ ਕਿਹਾ ਵੀ ਬੇਟੇ ਵੀ ਤੂੰ ਉੱਥੇ ਵੀ ਉੱਥੇ ਪਟਿਆਲੇ ਵਗ ਜਾ, ਵੀ ਉਰੇ ਨਹੀਂ ਤੇਰਾ ਇਲਾਜ ਹੈਗਾ।
ਹੂੰ।
ਬਸ ਇਹ ਕਹਿੰਦਾ ਵੀ ਬੋਤਲ ਲਾ, 4-5 ਬੋਤਲਾਂ ਲਵਾ ਲਈ ਜੀ। ਬਸ ਕੋਈ ਆਵਾਜ਼ ਨਹੀਂ ਚੱਲੀ ਸਾਡੀ।
ਹੂੰ।
ਹੁਕਮ ਹੀ ਨਹੀਂ ਦਿੱਤਾ, ਦੱਸੇ ਨਹੀਂ ਵੀ ਮੈਨੂੰ ਲੈ ਚਲੋ।
ਹੂੰ।
ਬਸ ਤੀਏ ਦਿਨ ਤਾਂ ਲੈ ਗਏ ਵੀ ਚੌਥੇ ਦਿਨ ਤਾਂ ਚੱਕ ਕੇ 8 ਦਿਨਾਂ 'ਚ ਉਹਦੀ ਡੈਥ ਵੀ ਹੋ ਗਈ।
ਹੂੰ।
ਆਹ ਕੁਛ ਵਾਪਰਿਆ।
ਇਹ ਹੁਣੀ ਬਿਮਾਰ ਹੋਇਆ ਸੀ ਜਾਂ ਪਹਿਲਾਂ ਕੋਈ ਗੱਲ ਵਾਪਰੀ ਆ? ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਕੋਈ ਉਹਦੇ ਨਾਲ ਘਟਨਾ ਵਾਪਰੀ ਹੋਵੇ ਜਾਂ ਕੰਮ ਕਰਦੇ ਸਮੇਂ ਕੁਛ ਕਰਦਾ ਸੀ ਜਾਂ ਕਿਵੇਂ ਬਿਮਾਰ ਹੋਇਆ ਇਹ?
ਉਹ ਬਸ ਪੜ੍ਹਦਾ ਸੀਗਾ, ਗੀਤ ਗਾਉਂਦਾ ਸੀ ਜੀ।
ਹੂੰ।
ਹੋਰ ਕੋਈ ਘਟਨਾ ਨਹੀਂ ਵਾਪਰੀ। ਉਹ ਤੋਂ ਪਹਿਲਾਂ ਬਸ ਉਹਦੇ ਆਪਰੇਸ਼ਨ ਹੋਏ ਨੇਗੇ।
ਹੂੰ।
ਬਸ ਆਹ ਕੁਛ ਹੋਇਆ। ਹੁਣ ਸਾਡੇ ਪਾਸ ਤਾਂ ਐਂ ਵੀ 4 ਦਿਨਾਂ 'ਚ ਢਿੱਲਾ ਹੋਇਆ।
ਹੂੰ।
ਉਹ ਤੋਂ ਪਹਿਲਾਂ ਪਤਾ ਨਹੀਂ ਉਹਦੇ ਨਾਲ ਕੀ ਬਣਦੀ ਤੀ, ਕੀ ਨਾ ਬਣਦੀ ਤੀ।
ਹੂੰ।
ਬਸ ਆਹ ਕੁਛ ਹੈ ਜੀ, ਇਹੀ ਤੁਸੀਂ।
kuldeep ਦਾ ਪਿਤਾ ਸੀਰੀ ਦਾ ਰਿਹਾ, ਕੋਈ ਕਮਾਈ ਦਾ ਸਾਧਨ ਹੋਰ ਹੈਗਾ ਭੈਣਾਂ ਚੋਂ ਜਾਂ ਕੋਈ ਕੰਮ ਕਾਰ? ਜਾਂ ਤੁਸੀਂ ਕੀ ਕੰਮ ਕਾਰ ਕਰਦੇ ਹੋ?
ਤਾਂ ਹੁਣ ਕੁਛ ਨਹੀਂ ਕਰਨ ਜੋਗਰੇ, ਘਰੇ ਬੈਠਣ ਜੋਗਰੀ ਹਾਂ ਵੈਸੇ।
ਹੂੰ।
ਘਰੇ ਕਰ ਦੋ ਰੋਟੀਆਂ ਮਿਲ ਜਾਣਗੀਆਂ, ਖਾ ਲਾਂਗੇ।
ਹੂੰ।
ਨਹੀਂ ਹੁਣ ਤੁਹਾਨੂੰ ਨੀਂਦ ਹੀ ਹੈ ਬਸ ਚਾਂਸ।
ਹੂੰ।
ਬਸ ਆਹ ਕੁਛ ਹੈ ਜੀ ਸਾਡੇ ਕੋਲ ਤਾਂ ਬਸ ਚਾਰ।
ਕੀ ਗੱਲਾਂ ਕਰਦਾ ਸੀ kuldeep? ਕਿਉਂਕਿ ਜਦੋਂ ਹੁਣ ਇਹ ਜਿਹੜੀ ਪੜ੍ਹਾਈ ਕਰ ਰਿਹਾ ਸੀ ਉਹ ਐਮਫਿਲ ਤੱਕ, PhD ਤੱਕ ਪਹੁੰਚਿਆ ਹੈਗਾ ਨਾ।
ਪਹੁੰਚਿਆ ਹੋਇਆ ਸੀ ਜੀ ਬਹੁਤ ਦੂਰ ਦੂਰ
ਹੂੰ। ਕੀ ਸੋਚਦਾ ਕੀ ਸੀ ਉਹ ਘਰ ਬਾਰੇ, ਕੀ ਗੱਲਾਂ ਕਰਦਾ ਸੀ? ਕਿਉਂਕਿ ਦੁਨੀਆ ਦੇ ਬਹੁਤ ਨੌਜਵਾਨ ਉਹਨੂੰ ਰੋਲ ਮਾਡਲ ਮੰਨਦੇ ਸੀ ਹੈ ਨਾ, ਵੀ ਚੰਗੇ ਗੀਤ ਗਾਉਂਦਾ ਸੀ ਉਹ ਹੈ ਨਾ, ਕਿਸਾਨੀ ਅੰਦੋਲਨਾਂ ਜਾਂਦਾ ਸੀ, ਮਜ਼ਦੂਰਾਂ ਦੇ ਧਰਨਾ ਜਾਂਦਾ ਸੀਗਾ।
ਘਰ। ਹਾਂਜੀ ਹਾਂਜੀ ਹਾਂਜੀ, ਸਾਰੇ ਕਿਤੇ ਜਾਂਦਾ ਸੀ ਵੀ ਆ ਵੱਡੇ ਵੀਰ ਨਾਲ, ਆਹ ਨਾਲ ਬਲਵੀਰ ਨਾਲ ਫਿਰਦਾ ਰਹਿੰਦਾ ਸੀ ਸਾਰਾ ਦਿਨ ਵੀ ਮੈਂ ਬਾਈ ਦੇ ਬਰਾਬਰ ਹੀ ਰਹਾਂ।
ਹੂੰ। ਹੂੰ।
ਹੁਣ ਉਹਨੇ ਗੀਤ ਕੱਢਿਆ ਸੀਗਾ, ਗੀਤ ਕੱਢ ਕੇ ਹੁਣ ਕਹਿੰਦੇ ਵੀ ਵੀਡੀਓ ਪਾਉਣਗੇ।
ਹੂੰ।
ਫਿਰ ਉਹ ਕਰਨਾ ਹੈ ਜੀ ਵੀ ਦੁਬਾਰੇ ਹੁਣ ਇਹਨੂੰ ਵੱਡੀ ਸੀਟ ਮਿਲਣੀ ਤੀ, ਹੁਣ ਉਹ ਰੱਬ ਨੂੰ ਪਿਆਰਾ ਹੋ ਗਿਆ ਜੀ।
ਹੂੰ।
ਬਸ ਆਹ ਕੁਛ ਹੈ ਜੀ।
ਹੂੰ।
ਹੁਣ ਸਾਡੇ ਕੋਲ ਕੁਛ ਨਹੀਂ ਹੈਗਾ ਬਸ।
ਬਾਪੂ, ਕੋਈ ਕਰਜ਼ਾ ਕੁਰਜ਼ਾ ਹੈਗਾ ਸਿਰ?
ਕਰਜ਼ਾ ਤਾਂ ਹੈਗਾ ਜੀ।
ਕਿੰਨਾ ਕੁ ਹੈ? ਕਿੰਨੇ ਕੁ ਦੇਣਾ ਗਾ? ਲੋਕਾਂ ਦੇ ਪੈਸੇ ਦੇਣੇ ਆ?
ਹੂੰ।
ਕਿੰਨੇ ਕੁ ਪੈਸੇ ਦੇਣੇ ਆ?
ਹੁਣ ਮੈਨੂੰ ਲੱਗਦਾ 2 ਕੁ ਲੱਖ ਰੁਪਈਆ।
ਤੇ ਹੁਣ ਇਲਾਜ ਦੇ ਉੱਤੇ ਖਰਚਾ ਆਇਆ ਹੋਊਗਾ।
ਹਾਂ ਜੀ ਹਾਂ, ਉਹ ਵੀ ਲਾ ਚੱਕ ਹੀ ਲਏ ਨੇ ਜੀ, ਘਰੇ ਕਿਹੜਾ ਹੈਗੇ ਤੇ।
ਹੂੰ।
ਉਹ ਜਿਹੜੇ ਕਿਸੇ ਭੈਣ ਭਾਈ ਤੋਂ ਹੁਣ ਲਏ ਨੇ, ਹੁਣ ਦੇਣੇ ਤਾਂ ਪੈਣਗੇ।
ਹੂੰ।
ਚਾਹੇ ਰਲ ਕੇ ਦੇਣੇ ਪੈਣ, ਕਿਵੇਂ ਮਰਜ਼ੀ ਕਰਨਾ ਪਵੇ ਫਿਰ।
ਹੂੰ।
ਹੂੰ। ਹੁਣ ਲਾਜ ਤਾਂ ਲਾਈ ਨਹੀਂ ਜਾਂਦੀ ਹੈਗੀ, ਅਗਲਾ ਕਹੂਗਾ ਉਦੋਂ ਤੇ ਚੱਕ ਲੈ ਹਾੜੇ ਕੱਢ ਕੱਢ ਕੇ ਲਿਜਾਈ ਗਿਆ ਵੀ ਹੁਣ ਦੇਣੇ ਵੀ ਨੇ।
ਹੂੰ।
ਹਾਂ।
ਕੀ ਗੱਲਾਂ ਕਰਦਾ ਸੀ kuldeep ਇਸ ਤੋਂ ਪਹਿਲਾਂ ਤੁਹਾਡੇ ਨਾਲ ਗੱਲਾਂ, ਤੁਹਾਡੇ ਨਾਲ ਬਹੁਤ ਵਾਰੀ?
ਬਹੁਤ ਜੀ, ਬਹੁਤ ਦਿਲ ਖੁਸ਼ ਰੱਖਦਾ।
ਤੁਸੀਂ ਕਹਿੰਦੇ 35 36 ਸਾਲ ਹੋ ਗਏ ਨੌਕਰ ਰਲਦਿਆਂ ਨੂੰ, ਸੋਚਦਾ ਤਾਂ ਹੋਊਗਾ ਉਹ ਵੀ ਮੈਂ ਹੁਣ ਤੇਰਾ ਸੀਸ ਡਾਉਣਾ ਗਾ। ਕੀ ਕਰਦਾ ਸੀ, ਕੀ ਕਹਿੰਦਾ ਸੀ?
ਕਿਹਾ ਤੀ ਮੈਨੂੰ ਹੁਣ ਵੀ ਕਹੀ ਜਾਂਦਾ ਤੀ ਵੀ ਤੂੰ ਰਲਾਇਆ ਨਾ ਕਰ, ਰਲਾਇਆ ਨਾ ਕਰ। ਮੈਂ ਕਿਹਾ ਮਹਾ ਚੱਲ ਉਰੇ ਕਾਹਨੂੰ, ਹਾਲੇ ਤਾਂ ਆਪਣੀ ਸਰੀਰ ਚੱਲਦਾ ਵੀ ਚੱਲ ਹੁਣ ਤਾਂ ਉਰੇ ਜੇ ਆਪਾਂ ਨੇ ਸਰੀਰ ਛੱਡਤਾ ਜਮੀ ਬੇਕਾਰ ਹੋ ਜਾਵਾਂਗੇ।
ਹਾਂ। ਹੂੰ।
ਚਲੋ ਮਹਾਂ ਜਿੰਨਾ ਚਿਰ ਆਪਣੇ ਨੈਣ ਪ੍ਰਾਣ ਚੱਲਦੇ ਨੇ ਉਨਾ ਚਿਰ ਤਾਂ ਆਪਾਂ ਕੰਮ ਕਰੀਏ ਨਾ।
ਹੂੰ।
ਚੱਲ ਨਾਲੇ ਆਪਦਾ ਕਬੀਲਦਾਰੀ ਵਧੀਆ ਚਲਾਈ ਜਾਂਦੇ ਤੇ ਕਿਸੇ ਮੂਹਰੇ ਹੁਣ ਤੁਸੀਂ ਲਾ ਲਓ ਕਿਹੜਾ ਟਾਈਮ ਹੈ, ਹੁਣ ਕਿਸੇ ਨੂੰ ਦਿਹਾੜੀਏ ਨੂੰ ਕੋਈ ਪੈਸਾ ਨਹੀਂ ਦਿੰਦਾ ਹੁਣ ਦੇ ਰਿਹਾ, ਹੈ ਨਾ।
ਹੂੰ। ਹੂੰ।
ਫਿਰ ਉਦੋਂ ਬਾਅਦ ਆਪਾਂ ਵਧੀਆ ਕਬੀਲਦਾਰੀ ਚਲਾਈਂਗੇ ਆਪਦੇ ਘਰ ਦੀ।
ਹੂੰ।
ਚੱਲ ਫਿਰ ਹੁਣ ਜਦੋਂ ਹੁਣ ਰੱਬ ਨੇ ਅਸੀਂ ਅੱਜ ਹੀ ਕਰਤੇ ਇੱਕ ਤਰ੍ਹਾਂ ਦੇ।
ਹੂੰ।
ਹੁਣ ਸਾਡੇ ਨਾ ਤਾਂ ਮੰਗਰਾ ਨਾ ਮੂਹਰੇ ਆ ਕੁਛ, ਹੁਣ ਅਸੀਂ ਕਿਹਦੇ ਵਾਸਤੇ ਕਮਾਵਾਂਗੇ?
ਹੂੰ।
ਤਾਂ ਜਿੰਨਾ ਕੁ ਕਰ ਲਿਆ ਕਰਾਂਗੇ, ਖਾ ਲਿਆ ਕਰਾਂਗੇ ਦੋਏ ਜੀ, ਕੁੜੀਆਂ ਆਪਦੇ ਘਰੇ ਵਗ ਜਾਣਗੀਆਂ।
ਹੂੰ।
ਟਾਈਮ ਕੱਢਣਾ ਬਹੁਤ ਮੁਸ਼ਕਲ ਹੋ ਗਿਆ।
ਹੂੰ। kuldeep university ਪੜ੍ਹਦਾ ਸੀ। ਕਮਲ Jhaloor ਨੂੰ ਤੁਸੀਂ ਸਾਰੇ ਜਾਣਦੇ ਹੋ। ਕਮਲ Jhaloor ਲੋਕ ਹਿੱਤਾਂ ਦੇ ਲਈ ਕਵਿਤਾ ਲਿਖਦਾ, ਗੀਤ ਲਿਖਦਾ। ਬਹੁਤ ਸਾਰੇ ਗੀਤ kuldeep ਨੇ ਇਹਦੇ ਲਿਖੇ ਹੋਏ ਵੀ ਗਾਏ ਨੇ। ਕਿਹੋ ਜਿਹਾ ਸੀ kuldeep, ਇਹ ਕਮਲ ਦੱਸੂਗਾ। ਕਮਲ, ਸਾਰੀ ਘਟਨਾਕ੍ਰਮ ਵਾਪਰਿਆ ਕੀ ਹੈ? ਤੁਹਾਨੂੰ ਤਾਂ ਦੱਸਿਆ ਹੋਊ kuldeep ਨੇ ਵੀ ਮੇਰੇ ਨਾਲ ਆਹ ਕੁਛ ਹੋ ਰਿਹਾ ਯਾਰ ਸੀ ਸਰੀਰਕ ਤੌਰ ਤੇ, ਉਹਦੇ ਕੀ ਗੱਲਾਂ ਹੋਈਆਂ ਸੀ, ਕੀ ਸਮੱਸਿਆ ਸੀ?
ਅਸਲ ਦੇ ਵਿੱਚ 2014 ਦੇ ਵਿੱਚ ਇਹ ਜਿਵੇਂ ਆਪਣੇ ਕੱਚੇ ਘਰ ਦੀ ਛੱਤਾਂ ਪੈਂਦੀਆਂ ਹੁੰਦੀਆਂ, ਲੇਵੀ ਪੈਂਦੀ ਹੁੰਦੀ ਆ, ਉਹ ਲੇਵੀ ਪਾਉਣ ਗਿਆ ਸੀਗਾ।
ਹਾਂ।
ਉਦੋਂ ਦਾ ਪੇਟ ਇਕੱਠਾ ਹੋ ਗਿਆ, ਢਿੱਡ ਦਾ ਮਤਲਬ ਇਕੱਠਾ ਹੋ ਗਿਆ। ਪਹਿਲਾਂ ਤਾਂ ਉਹ ਇੱਥੋਂ ਮਸਲਾਉਂਦਾ ਰਿਹਾ, ਜਿਵੇਂ ਆਪਣੇ ਚਲੋ ਹੁੰਦਾ ਢਿੱਡ ਇਕੱਠਾ ਹੋ ਗਿਆ ਹੈ ਨਾ, ਅਤੇ ਉਹ ਕੰਚ ਦੀ ਬੋਤਲ 'ਚ ਪਾਣੀ ਪੂਣੀ ਪਾ ਕੇ ਗਰਮ ਉਹ ਕਰਦਾ ਰਿਹਾ ਹੈ ਨਾ, ਉਹ ਨਹੀਂ ਠੀਕ ਆਇਆ, ਇੱਥੋਂ ਦਵਾਈ ਦਵੂਈ ਵੀ ਲਈ ਹੈ ਨਾ।
ਹੂੰ।
ਫਿਰ ਟੋਹਾਣੇ ਲੈ ਗਏ, ਟੋਹਾਣੇ ਉਹਨੇ ਡਾਕਟਰ ਨੇ ਆਪਰੇਟ ਕਰਕੇ ਕਹਿੰਦਾ ਵੀ ਇਹ ਤਾਂ ਵੀ ਬਚਦਾ ਨਹੀਂ ਹੈਗਾ ਹੈ ਨਾ, ਉਦੋਂ ਸਮਝ 'ਚ ਨਹੀਂ ਆਇਆ ਹੈਗਾ।
ਹੂੰ।
ਇਸ ਤੋਂ ਬਾਅਦ ਉਦੋਂ 2014 ਦੇ ਵਿੱਚ ਹੀ DMC ਲੈ ਕੇ ਗਏ ਸੀਗੇ, ਉਦੋਂ ਠੀਕ ਹੋ ਗਿਆ ਉਹ ਹੈ ਨਾ, ਹੌਲੀ ਹੌਲੀ ਰਿਕਵਰੀ ਹੋਈ, ਸਾਲ ਦੇ ਵਿੱਚ ਥੋੜ੍ਹਾ ਜਿਹਾ ਹੋ ਗਿਆ ਸੈੱਟ।
ਹੂੰ।
ਫਿਰ ਆਹ ਹੁਣ 2022 ਦੇ ਵਿੱਚ ਉਹਨੇ ਹਰਨੀਆਂ ਦਾ ਆਪਰੇਟ ਕਰਾਇਆ ਅਤੇ ਆਹ ਹੁਣ ਇੱਥੇ ਪਤਾ ਨਹੀਂ ਅਚਾਨਕ ਹੀ ਕੀ ਹੈ ਨਾ, ਉਹਨੂੰ ਕੋਈ ਕੰਮ ਕਰ ਲਿਆ ਜਾਂ ਕੋਈ ਉਹਨੂੰ ਹੈ ਨਾ ਵੀ ਪੌੜੀਆਂ ਪੂੜੀਆਂ ਜਾਂ ਕਿਵੇਂ ਵੀ ਕੋਈ ਵਜਨ ਚੱਕ ਲਿਆ, ਕੀ ਕਰ ਲਿਆ ਉਹਦਾ ਹੈ ਨਾ, ਉਹਦੇ ਕਰਕੇ ਪੇਟ ਦਰਦ ਹੋਣ ਲੱਗ ਗਿਆ।
ਹੂੰ।
ਇੱਥੇ ਵੋਟ ਵੀ ਪਾਉਣ ਆਇਆ ਉਹ ਅਤੇ ਘਰੇ ਵੀ ਦੱਸਿਆ, ਉਹਨੂੰ ਲੱਗਿਆ ਵੀ ਸ਼ਾਇਦ ਮੈਨੂੰ ਗਰਮੀ ਲੱਗ ਗਈ, ਵੀ ਲੈਟਰਿੰਗ ਆਉਣ ਲੱਗ ਗਈ ਹੈ ਨਾ, ਅਤੇ ਚੱਲ ਜਿਵੇਂ ਨੋਰਮਲ ਹੁਣ ਆਪਾਂ ਨੂੰ ਹੁੰਦਾ ਵੀ ਚਲੋ ਗਰਮੀ ਲੱਗੀ ਹੋਈ ਹੈ ਹੈ ਨਾ, ਅਤੇ ਉਹ ਜ਼ਿਆਦਾ ਵੱਧਦਾ ਗਿਆ।
ਹੂੰ।
ਜਦੋਂ ਇੱਥੋਂ ਤੱਕ ਠੀਕ ਰਿਹਾ, ਸਮਾਣੇ ਵੀ, ਸਮਾਣੇ ਤੋਂ ਬਾਅਦ ਇੱਥੇ ਆਪਣੇ ਅਮਰ ਤੱਕ ਵੀ ਠੀਕ ਰਿਹਾ, ਬੋਲਦਾ ਰਿਹਾ। ਇਸ ਤੋਂ ਬਾਅਦ ਲੁਧਿਆਣੇ ਜਾਂਦੇ ਹੋਏ ਵੀ ਹੈ ਨਾ, ਉਹ ਮੁੰਡਾ ਸੀ ਸੰਦੀਪ ਅਤੇ ਬਾਈ ਹੋਰੀ ਨਾਲ ਸੀਗੇ, ਇਹਨਾਂ ਨੂੰ ਬੋਲਿਆ ਹੈ ਨਾ।
ਹੂੰ।
ਅਤੇ ਫਿਰ ਇਹ ਤੋਂ ਬਾਅਦ ਉੱਥੇ ਜਾ ਕੇ DMC ਦੇ ਵਿੱਚ ਜ਼ਿਆਦਾ ਮਤਲਬ ਕਿ ਸੀਰੀਅਸ ਹੋ ਗਿਆ, ਆਪਰੇਸ਼ਨ ਹੋਇਆ ਅਤੇ ਉਹਨਾਂ ਨੇ ਕਿਹਾ ਵੀ ਰਿਕਵਰੀ 24 ਘੰਟੇ ਦੇ ਵਿੱਚ ਪਤਾ ਲੱਗੂਗੀ।
ਹੂੰ।
ਅਤੇ ਬਸ ਇਸ ਤੋਂ ਬਾਅਦ ਫਿਰ ਉਹਨੂੰ ਮਤਲਬ ਕਿ ਆਕਸੀਜਨ ਦਾ ਅਤੇ ਵੈਂਟੀਲੇਟਰ 'ਤੇ ਸੀ, ਉਹ ਨਹੀਂ ਪੂਰਾ ਆਇਆ ਹੈਗਾ, ਫਿਰ ਰਿਕਵਰ ਨਹੀਂ ਹੋਇਆ, ਬੋਡੀ ਨੇ ਚੱਕਿਆ ਨਹੀਂ ਪ੍ਰੋਸੈਸ, ਇਹ ਸੀਗਾ ਜੀ।
ਹੂੰ। ਹੂੰ। kuldeep ਕੋਲੇ ਦੋ ਰਾਹ ਸੀਗੇ, ਜੇ ਉਹ ਚਾਹੁੰਦਾ, ਚੰਗੀ ਉਹਦੇ ਕੋਲ ਆਵਾਜ਼ ਸੀਗੀ, ਮੰਡੀ ਨੂੰ ਦੇਖ ਕੇ ਉਹ ਗੀਤ ਗਾ ਸਕਦਾ ਸੀਗਾ, ਉੱਧਰ ਵੀ ਨਿਕਲ ਸਕਦਾ ਸੀ, ਉਹ ਪੈਸੇ ਮੁਨਾਫੇ ਵਾਲੀ ਜਿਹੜੀ ਦੁਨੀਆ ਉੱਧਰ ਜਾ ਸਕਦਾ ਸੀ। ਪਰ ਉਹਨੇ ਕਿਸਾਨਾਂ ਰਾਹ ਚੁਣਿਆ, ਮਜ਼ਦੂਰਾਂ ਰਾਹ ਚੁਣਿਆ, ਉਹ ਸਟੇਜਾਂ ਚੁਣੀਆਂ ਜੋ ਲੋਕਾਂ ਲਈ ਕੁਝ ਕਰ ਸਕਦੀਆਂ ਨੇਗੀਆਂ। ਕੁਲਦੀਪ ਚਾਹੁੰਦਾ ਕੀ ਸੀ, ਕੀ ਗੱਲਾਂ ਕਰਦਾ ਸੀ ਉਹ?
ਹੁਣ ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਕੁਲਦੀਪ ਆਪ ਵੀ ਉਸ ਪਰਿਵਾਰ ਦੇ ਵਿੱਚੋਂ ਜਨਮਿਆ ਹੈ ਨਾ, ਜਿੱਥੇ ਕਿਰਤੀਆਂ ਦੇ ਇੱਥੇ ਕਿਰਤ ਦਾ ਕੰਮ ਆ ਸਾਰਾ ਹੈ ਨਾ। ਅਤੇ ਅਸੀਂ ਬਚਪਨ ਦੇ ਦੋਸਤ ਆ, ਅਸੀਂ ਇਕੱਠਿਆਂ ਨੇ ਬੱਲੀਆਂ ਵੀ ਚੁਗੀਆਂ, ਅਸੀਂ ਇਕੱਠੇ ਮਿਸਤਰੀਆਂ ਨਾਲ ਕੰਮ ਵੀ ਕਰਿਆ ਸਾਰਾ, ਉਹ ਪੜ੍ਹਾਈ ਦੇ ਨਾਲ ਨਾਲ ਵੀ ਹੈ ਨਾ ਆਪਦਾ ਕੰਮ ਕਰਦੇ ਰਹੇ ਹੈਗੇ। ਉਹ ਜਿਹੜੀ ਉਹ ਸੰਵੇਦਨਾ ਸੀ ਉਹਦੀ ਕਿਰਤੀਆਂ ਲੋਕਾਂ ਦੇ ਪ੍ਰਤੀ ਵੀ ਲੋਕਾਂ ਦੀ ਮੁਕਤੀ, ਲੋਕਾਂ ਦਾ ਰਾਹ ਹੈ ਨਾ, ਜਿਵੇਂ ਸਾਡੇ ਹੋਰਨਾਂ ਕਵੀਆਂ ਦੀ, ਸਾਡੇ ਜਿਵੇਂ ਗਾਇਕਾਂ ਦੀ ਰਹੀ ਹੈ, ਸੰਤ ਰਾਮਦਾਸੀ ਵਰਗਿਆਂ ਦੀ ਹੈ ਨਾ, ਉਹ ਸੀ ਵੀ ਲੋਕਾਂ ਵਾਸਤੇ ਅਸੀਂ ਕੁਛ ਕਰੀਏ ਹੈ ਨਾ, ਲੋਕਾਂ ਜੇ ਵੀ ਕਲਾ ਸਿਰਫ ਕਲਾ ਲਈ ਨਹੀਂ, ਕਲਾ ਲੋਕਾਂ ਲਈ ਹੋਵੇ, ਉਹ ਉਹਦਾ ਮਤਲਬ ਉਸ ਸੁਪਨੇ ਨੂੰ ਲੈ ਕੇ ਹੁਣ ਮੇਲਾ ਗਦਰੀ ਬਾਬਿਆਂ ਦਾ 1 ਨਵੰਬਰ 'ਤੇ ਹਰ ਸਾਲ ਉਹਨੇ ਗਾਉਣਾ। ਇੱਥੇ ਮਜ਼ਦੂਰ ਦਿਵਸ 'ਤੇ ਇਸ ਵਾਰੀ ਮਜ਼ਦੂਰ 1 ਮਈ ਨੂੰ ਉਹ ਗਾ ਕੇ ਆਇਆ ਹੈਗਾ। ਆਹ 26 ਨੂੰ ਇੱਥੇ ਬਰਨਾਲੇ ਸੀਗੀ ਰੈਲੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ, ਉੱਥੇ ਗਾ ਕੇ ਆਏ ਆ ਪਿਛਲੀ 26 ਮਈ ਨੂੰ। ਅਤੇ ਅੱਗੇ ਆ ਹੁਣ ਜਿਹੜਾ ਹੋਇਆ ਸੀ ਪਾਤਰ ਸਾਹਿਬ ਦਾ, ਇੱਥੇ ਵੀ ਜਾਣਾ ਸੀ, ਕੱਲ੍ਹ ਹੋਇਆ ਉੱਥੇ ਹੈ ਨਾ, ਸ੍ਰੀ ਪਾਤਰ ਸਾਹਿਬ ਦੇ ਮਨਾਈ ਉੱਥੇ ਬਰਨਾਲੇ ਕਰਿਆ ਸ਼ਰਧਾਂਜਲੀ ਸਮਾਗਮ। ਉਹ ਮੰਨ ਲਓ ਕਿ ਲੋਕ ਪੱਖੀ, ਲੋਕਾਂ ਦੀ ਮੁਕਤੀ, ਲੋਕਾਂ ਦਾ ਰਾਹ ਅਤੇ ਲੋਕਾਂ ਨੂੰ ਹੈ ਨਾ ਚੇਤਨ ਕਰਨ ਦਾ। ਹੁਣ ਇੱਥੇ ਵੀ ਸਾਡੇ ਜਵਾਕਾਂ ਨੂੰ ਕਹਿੰਦਾ ਰਹਿੰਦਾ ਵੀ ਪੜ੍ਹੋ ਹੈ ਨਾ, ਅਤੇ ਆਪ ਕਿਤਾਬਾਂ ਲਈ ਵੀ, ਟਿਊਸ਼ਨ ਲਈ ਵੀ ਸਾਰਾ ਸਾਡੇ ਲਾਇਬ੍ਰੇਰੀ ਬਣਾਈ ਆ ਹੈ ਨਾ, ਉਦੋਂ ਵਿੱਚ ਹਿੱਸਾ ਸੀ ਉਹਦਾ ਵੀ ਕਹਿੰਦਾ ਵੀ ਆਪਾਂ ਕਰਨਾ ਕੁਛ। ਹੁਣ ਵੀ ਬਸ ਕਹਿ ਕੇ ਹਟਿਆ ਉਹਨਾਂ ਨੂੰ ਹੈ ਨਾ ਵੀ ਮੈਂ ਡੈਡੀ ਹੋਰਾਂ ਨੂੰ ਸੀਰ 'ਚੋਂ ਹਟਾਉਣਾ, ਕਹਿੰਦਾ ਵੀ ਤੂੰ ਇੱਥੇ ਰਿਹਾ ਕਰ, ਕਹਿੰਦਾ ਆਪਾਂ AC ਲਵਾਉਂਦੇ ਹਾਂ। ਜਾਂਦੇ ਹੋਏ ਇੱਕ ਕੂਲਰ ਵੀ ਲੈ ਕੇ ਆਇਆ, ਕਹਿੰਦਾ ਵੀ ਚੱਲ AC ਉਸ ਤਾਂ ਕਾਹਨੂੰ ਕੀ ਚੀਜ਼ ਆ ਹੈ ਨਾ। ਅਤੇ ਹੁਣ ਕੂਲਰ ਲੈ ਕੇ ਆਇਆ ਸੀ ਜਦੋਂ ਆਹ ਹੁਣ ਪਿੱਛੇ ਜਦੋਂ ਵੋਟ ਪਾਉਣ ਆਇਆ ਸੀਗਾ। ਮਤਲਬ ਸਾਰਾ ਸੀਗਾ ਵੀ ਲੋਕ ਨੂੰ, ਸਮਾਜ ਨੂੰ ਅਤੇ ਘਰ ਨੂੰ ਵੀ ਆਪਣੇ ਨੂੰ ਕਿਵੇਂ ਅੱਗੇ ਲੈ ਕੇ ਜਾਣਾ।
ਘਰ ਦੀ ਗਰੀਬੀ ਚੱਕਣ ਦੇ ਲਈ ਬੰਦੇ ਦੀਆਂ ਕਈ ਵਾਰੀ ਪੀੜ੍ਹੀਆਂ ਲੱਗ ਜਾਂਦੀਆਂ ਨੇਗੀਆਂ। kuldeep Jhaloor ਉਸ ਪੀੜ੍ਹੀ 'ਤੇ ਆਣ ਖੜ੍ਹਾ ਹੋਇਆ ਸੀ ਵੀ ਹੁਣ ਬਦਲਣਾ ਸ਼ੁਰੂ ਹੋਇਆ ਸੀ ਕੁਛ, ਇੱਕ ਉਮੀਦ ਸੀ ਜੋ ਉਮੀਦ ਹੁਣ ਟੁੱਟ ਗਈ ਹੈ। ਕੀ ਹੋਣਾ ਚਾਹੀਦਾ? ਕਰਜ਼ਾ ਪਿਓ ਸਿਰ 2-2.5 ਲੱਖ ਕਰਜ਼ਾ, ਇਲਾਜ 'ਤੇ ਵੀ ਲੱਗ ਚੁੱਕੇ ਨੇਗੇ, ਭੈਣ ਘਰੇ ਕੁਆਰੀ ਬੈਠੀ ਹੈ। ਕੀ ਹੋਣਾ ਚਾਹੀਦਾ, ਕੀ ਸੋਚਦਾ ਕਮਲ?
ਹੋਣਾ ਤਾਂ ਚਾਹੀਦਾ ਦੇਖੋ ਵੀ ਪਹਿਲਾਂ ਤਾਂ ਲੋਕਾਂ ਸਾਰੇ, ਜਿਵੇਂ ਅਸੀਂ ਹੁਣ ਪਿੱਛੇ ਜਿਹੇ ਜਦੋਂ ਉਦੋਂ ਆਪਰੇਸ਼ਨ ਹੋਇਆ, ਉਦੋਂ ਵੀ ਪਿੰਡ ਦੇ ਲੋਕਾਂ ਨੇ, ਸਾਰੇ ਲੋਕਾਂ ਨੇ ਨਾ ਇਕੱਠਾ ਕਰਕੇ 2014 ਦੇ ਵਿੱਚ ਸੀਗਾ ਹੋਇਆ ਹੈ ਨਾ। ਇੱਕ ਤਾਂ ਬੋਝ ਉਹ ਦੁੱਖ ਦਾ ਹੈ ਨਾ, ਇੱਕ ਪਿਓ ਦੇ ਮਾਂ ਦੇ ਕੰਧਿਆਂ 'ਤੇ ਇੱਕ ਜਵਾਨ ਪੁੱਤ ਦੀ ਲਾਸ਼ ਆ, ਦੂਜਾ ਕਰਜ਼ੇ ਦੀ ਪੰਡ, ਅਤੇ ਉਹ ਕਿਵੇਂ ਝੱਲਿਆ ਜਾਊਗਾ, ਕਿਵੇਂ ਚਲਾਉਣਗੇ ਜ਼ਿੰਦਗੀ ਨੂੰ। ਮਤਲਬ ਉਹਦੇ ਵਿੱਚੋਂ ਥੋੜ੍ਹਾ ਜਿਹਾ ਚਲੋ ਲੋਕਾਂ ਨੂੰ ਚਾਹੀਦਾ ਕਿ ਸਰਕਾਰ ਨੂੰ ਵੀ ਚਾਹੀਦਾ, ਲੋਕਾਂ ਨੂੰ ਵੀ ਚਾਹੀਦਾ ਵੀ ਉਸ ਤਰ੍ਹਾਂ ਦਾ ਕੋਈ ਮਦਦ ਕਰਨ ਤਾਂ ਕਿ ਵੀ ਇਹਨਾਂ ਦਾ ਘੱਟੋ ਘੱਟ ਬੁਢਾਪਾ ਸਹੀ ਤਰ੍ਹਾਂ, ਉਹ ਹੁਣ ਖੁਰਲੀਆਂ ਦੇ ਵਿੱਚ ਹੱਥ ਮਾਰਨ, ਉਹ ਕਹੀਆਂ ਚਲਾਉਂਦੇ ਫਿਰਨ ਜਾਂ ਗੋਹਾ ਡੇਗਦੇ ਫਿਰਨ ਬੁੱਢੀ ਉਮਰੇ, ਜਾਂ ਫਿਰ ਉਹ ਆਪਣਾ ਜਿਵੇਂ ਵਸੀਲਾ ਹੈਗਾ ਉਸ ਨੂੰ ਚਲਾਉਣ। ਇਹ ਥੋੜ੍ਹਾ ਜਿਹਾ ਵੀ ਲੋਕਾਂ 'ਤੇ ਜਾਂ ਬਾਕੀ ਪ੍ਰਸ਼ਾਸਨ ਸਰਕਾਰ 'ਤੇ ਹੈਗਾ।
ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਅਸੀਂ ਪਹਿਲਾਂ ਵੀ ਗੱਲ ਕਰੀ ਹੈ ਕਿ kuldeep Jhaloor ਕੋਲੇ ਦੂਜਾ ਰਾਹ ਵੀ ਹੈਗਾ ਸੀ ਕਿ ਉਹ ਮੰਡੀ ਵਾਂਗ ਚੰਗੇ ਮਾੜੇ ਜਿਹੜੇ ਲੋਕਾਂ ਨੂੰ ਮੰਡੀ ਨੂੰ ਪਸੰਦ ਨੇਗੇ, ਗੰਦੇ ਮੰਦੇ ਉਹ ਗੀਤ ਗਾ ਸਕਦਾ ਸੀ ਤੇ ਇੱਕ ਚੰਗਾ ਗਾਇਕ ਬਣ ਕੇ, ਸਟਾਰ ਬਣ ਕੇ ਉਹ ਪੈਸਾ ਕਮਾ ਸਕਦਾ ਸੀ। ਪਰ kuldeep ਨੇ ਉਹ ਅੰਦੋਲਨ ਚੁਣੇ, ਉਹ ਧਰਨੇ ਚੁਣੇ ਜਿੱਥੇ ਲੋਕ ਹਿੱਤਾਂ ਦੀ ਗੱਲ ਕੀਤੀ ਜਾਂਦੀ ਹੈ। ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਤੁਹਾਡੇ ਅੱਗੇ ਗੁਹਾਰ ਲਾਉਂਦੇ ਹਾਂ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਕੋਈ ਨੌਜਵਾਨ ਇਹਨਾਂ ਰਾਹਾਂ 'ਤੇ ਤੁਰਦਾ ਹੈ ਤਾਂ ਮਾਂ ਪਿਓ ਦੇ ਘਰ ਪਹਿਲਾਂ ਇਨਕਲਾਬ ਚਾਹੀਦਾ, ਚੁੱਲ੍ਹਾ ਬਲਣਾ ਚਾਹੀਦਾ। ਕਿਤੇ ਇਹ ਨਾ ਹੋਵੇ ਕਿ ਆਲਾ ਦੁਆਲਾ ਦੇਖੇ ਕਿ ਪਹਿਲਾਂ kuldeep ਦਾ ਕੀ ਬਣਿਆ। ਸਕਰੀਨ ਦੇ ਉੱਤੇ kuldeep Jhaloor ਦੇ ਘਰ ਦਾ ਨੰਬਰ ਚੱਲ ਰਿਹਾ ਹੈ, ਖਾਤਾ ਨੰਬਰ ਚੱਲ ਰਿਹਾ ਹੈ ਤੇ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤਿਲ ਫੁੱਲ ਅਸੀਂ ਇਸ ਤਰੀਕੇ ਨਾਲ ਮਦਦ ਕਰੀਏ ਕਿ ਘਰੇ ਬੈਠੀ ਭੈਣ ਕੁਆਰੀ ਨੂੰ ਇਹ ਨਾ ਲੱਗੇ ਕਿ ਮੇਰਾ ਕੋਈ ਭਰਾ ਨਹੀਂ ਹੈ, ਸੀਰੀ ਰਲਦੇ ਪਿਓ ਨੂੰ ਇਹ ਨਾ ਲੱਗੇ ਕਿ ਹੁਣ ਕੋਈ ਮੇਰਾ ਪੁੱਤ ਨਹੀਂ ਹੈ। ਮਾਂ ਗੋਹੇ ਕੂੜੇ ਢੇਰਾਂ ਚੋਂ ਆਪਣਾ ਭਵਿੱਖ ਲੱਭਦੀ ਹੈ, ਆਪਣੇ ਬੱਚਿਆਂ ਦਾ ਭਵਿੱਖ ਲੱਭ ਰਹੀ ਹੈ, ਕਿਤੇ ਇਹ ਨਾ ਹੋਵੇ ਕਿ ਮਾਂ ਪਿਓ ਟੁੱਟ ਜਾਣ। ਤਾਂ ਆਓ kuldeep Jhaloor ਦੇ ਇਸ ਪਰਿਵਾਰ ਦੀ ਬਾਂਹ ਫੜੀਏ ਤਾਂ ਕਿ ਨੌਜਵਾਨ ਇਹ ਸੋਚਣ ਕਿ ਹਾਂ, ਕਿ ਜਦੋਂ ਲੋਕਾਂ ਦੀ ਲੜਾਈ ਲੜਨ ਵਾਲੇ ਇਸ ਦੁਨੀਆ ਤੋਂ ਜਾਂਦੇ ਨੇ ਤਾਂ ਲੋਕ ਉਹਨਾਂ ਲਈ ਖੜ੍ਹ ਵੀ ਜਾਂਦੇ ਨੇ। ਤੁਹਾਡੇ ਤੋਂ ਇਸੇ ਉਮੀਦ ਦੇ ਨਾਲ ਜੁੜੇ ਰਹੋ sirlekh ਦੇ ਨਾਲ।